ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ ਹਾਂ ਮਹਿਫਿਲ sunday ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਹ ਮੂੰਹ ਤੇ ਚੜੇ ਨਾ Ki Haal Hai Mere Shehar Da, ਪਰ ਅੱਜ ਜਿਹੜਾ ਪ੍ਰੋਗਰਾਮ ਹੈ ਮਹਿਫਿਲ sunday ਦੀ, ਅ, ਪਿਛਲੀ ਵਾਰੀ ਸ਼ੁਰੂ ਕੀਤਾ ਸੀ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਵੀ ਆਪਾਂ ਯਾਰ ਮਹਿਫਿਲ ਲਾਇਆ ਕਰੀਏ, ਵੈਸੇ ਵੀ ਡੇਲੀ ਲੱਗਦੀ ਹੈ ਤੇ ਇਹਨੂੰ ਆਪਾਂ ਕਰਿਆ ਕਰੀਏ ਵੀ ਕਿਉਂਕਿ ਚੁਟਕਲੇ, ਸ਼ੇਰੋ ਸ਼ਾਇਰੀ, ਹਾਸੇ ਠੱਠੇ ਦੀਆਂ ਗੱਲਾਂ, ਪੁਰਾਣੀਆਂ ਗੱਲਾਂ, ਕਾਲਜ ਦੀਆਂ ਗੱਲਾਂ, ਬਚਪਨੇ ਦੀਆਂ ਗੱਲਾਂ, ਤੇਰੀਆਂ ਗੱਲਾਂ, ਮੇਰੀਆਂ ਗੱਲਾਂ, ਉਹਦੀਆਂ ਗੱਲਾਂ, ਸਾਰੀਆਂ ਗੱਲਾਂ ਜਿਹੜੀਆਂ ਅਸੀਂ ਬਹਿ ਕੇ ਕਰਦੇ ਹਾਂ। ਤੇ ਆ ਫਿਰ ਸਾਰਿਆਂ ਨੇ ਪਲਾਨ ਇਹ ਕੀਤਾ ਵੀ ਕਿਉਂ ਨਾ ਆਪਾਂ ਫਿਰ ਇਹਨੂੰ ਆਪਾਂ ਲਾਈਵ ਕਰਿਆ ਕਰੀਏ। ਅੱਛੀ ਗੱਲ ਹੈ, ਯਾਦਾਂ ਬਣੀਆਂ ਰਹਿੰਦੀਆਂ ਨੇ ਤੇ ਇਹਦੇ ਵਿੱਚ ਜਿਹੜਾ ਸਾਡਾ ਟੈਲੈਂਟ ਹੈ ਸ਼ਹਿਰ ਦੇ ਵਿੱਚ ਹਨਾ, ਉਹਨੂੰ ਵੀ ਇੱਕ ਪਲੇਟਫਾਰਮ ਮਿਲੇਗਾ। ਪਿਛਲੀ ਵਾਰੀ ਵੀ ਅਸੀਂ ਕੀਤਾ ਸੀ ਜਿਹਦੇ ਵਿੱਚ ਸਾਡੇ ਦੋ ਸਿੰਗਰ ਸਾਹਿਬਾਨ ਨੇ ਜਿਹੜੇ ਉਹਨਾਂ ਨੇ ਇੱਥੇ ਪਰਫਾਰਮ ਕੀਤਾ ਸੀਗਾ ਇੱਦਾਂ ਹੀ ਨਾਰਮਲੀ ਬਹਿ ਕੇ। ਤੇ ਪਿਛਲੀ ਵਾਰੀ ਮੈਨੂੰ ਲੱਗਦਾ ਸ਼ਾ- ਸ਼ਾਇਦ ਸਾਡੀ ਇੱਕ ਭੈਣ ਦਾ ਕਮੈਂਟ ਵੀ ਆਇਆ ਸੀਗਾ ਵੀ ਇਹਦੇ ਵਿੱਚ ਲੇਡੀਜ਼ ਨੂੰ ਵੀ ਬੁਲਾਇਆ ਜਾਵੇ। ਬਿਲਕੁਲ ਸਾਡੀਆਂ ਭੈਣਾਂ ਨੇ, ਉਹਨਾਂ ਲਈ ਖੁੱਲ੍ਹਾ ਸੱਦਾ, ਬੱਚਿਆਂ ਲਈ ਖੁੱਲ੍ਹਾ ਸੱਦਾ। ਏਜ ਬਾਰ ਕੋਈ ਨਹੀਂ ਹੈਗਾ ਵੀ ਅਸੀਂ ਇਹ ਸੋਚੀਏ ਵੀ ਯਾਰ ਸਿਰਫ ਇਹ ਬੱਚੇ ਬੱਚੇ ਹੀ ਬੈਠਣਗੇ ਇੱਥੇ, ਜਿਹੜੇ ਆ ਸਾਰੇ ਬੈਠੇ ਨੇ, ਆ ਤੁਸੀਂ ਵੇਖ ਲਓ ਐਡੇ ਐਡੇ ਬੱਚੇ ਨਹੀਂ ਬੈਠਣਗੇ, ਤਾਂ ਉਹ ਕਮ ਸੇ ਕਮ ਓਡੇ ਓਡੇ ਬਜ਼ੁਰਗ ਵੀ ਆ ਸਕਦੇ ਨੇ ਜਿਹੜੇ ਉਹ ਜਾ ਰਹੇ ਨੇ। ਮਤਲਬ ਸਾਰਿਆਂ ਲਈ ਖੁੱਲ੍ਹਾ ਸੱਦਾ, ਧੀਆਂ ਭੈਣਾਂ ਮਾਵਾਂ ਸਾਰੇ ਜਣੇ ਆ ਕੇ ਆਪਣੇ ਇੱਥੇ ਦਿਲ ਦੀ ਗੱਲ ਕਰ ਸਕਦੇ ਆ। ਸੋ ਅੱਜ ਅ, ਗਰਗ ਸਾਹਿਬ ਸ਼ੁਰੂਆਤ ਤੁਸੀਂ ਕਰੋ, ਕੀ ਕਹਿਣਾ ਚਾਹੋਗੇ?
ਚੰਗਾ ਭਲਾ ਐਤਵਾਰ ਨੂੰ ਸੌਂਦੇ ਹੁੰਦੇ ਸੀ, ਵਧੀਆ ਨੌ, ਸਾਢੇ ਨੌ, ਦਸ ਵਜੇ ਉੱਠਦੇ ਸੀ। ਐਸਾ ਸਵਾਦ ਪਾਇਆ ਤੁਸੀਂ, ਇੰਨਾ ਜਾਣੀ ਕਿ ਚਾਟ ਤੇ ਲਾਇਆ, ਰਾਤ ਨੂੰ ਨੀਂਦ ਹੀ ਨਹੀਂ ਆਉਂਦੀ ਕਿ ਵਿੱਕੀ ਬਾਈ ਦੀ ਸਵੇਰੇ sunday ਦੀ ਮਹਿਫਲ ਹੈਗੀ, ਉੱਥੇ ਜਾਵਾਂਗੇ, ਕੁਛ ਨਾ ਕੁਛ ਸੁਣਾਂਗੇ। ਔਰ ਭਕਾਈ ਸੁਣਨ ਦਾ ਨਜ਼ਾਰਾ ਬਹੁਤ ਆਉਂਦਾ ਵਿੱਕੀ ਬਾਈ ਜਦੋਂ ਹੈ ਭਕਾਈ ਤਾਂ ਸਾਰਾ ਦਿਨ ਮਾਰਦੇ ਹੀ ਆ ਤੇ ਸੁਣਨ ਦਾ ਬੜਾ ਨਜ਼ਾਰਾ ਆਉਂਦਾ ਹੈ ਨਾ।
ਮਾਰਨ ਦਾ ਨਹੀਂ, ਭਕਾਈ ਮਾਰਨ ਦਾ ਮਜ਼ਾ ਨਹੀਂ ਆਉਂਦਾ।
ਤੇ ਫਿਰ ਮਹਿਸੂਸ ਹੁੰਦਾ ਵੀ ਜਦੋਂ ਆਪਾਂ ਭਕਾਈ ਮਾਰਦੇ ਆ ਲੋਕ ਕਿਵੇਂ ਝੱਲਦੇ ਆ, ਤੇ ਜਦੋਂ ਲੋਕਾਂ ਦੀ ਭਕਾਈ ਆਪਾਂ ਝੱਲਦੇ ਆ। ਅੱਜ ਬੜੀ ਖੁਸ਼ੀ ਹੈ ਕਿ ਰਾਮ ਸਿੰਘ ਹੋਰੀ ਵੀ ਸਾਡੇ ਨਾਲ ਆਏ ਨੇ। ਇਹਨਾਂ ਨੂੰ ਦੇਖ ਕੇ ਤਾਂ ਵੈਸੇ ਹੀ ਦਿਲ ਬਾਗੋ ਬਾਗ, ਗਾਰਡਨ ਗਾਰਡਨ ਹੋ ਜਾਂਦਾ ਹੈਗਾ ਤੇ ਤਜਰਬੇ ਬਹੁਤ ਆ ਇਹਨਾਂ ਕੋਲੇ। ਤੇ ਅੱਜ ਇਹਨਾਂ ਦੀ ਭਕਾਈ ਵੀ ਆਪਾਂ ਸੁਣਨੀ ਆ। ਤੇ ਕਲਾਕਾਰ ਤਾਂ ਇੱਥੇ ਖੈਰ ਹੈਗੇ ਹੀ ਆ ਆਪਣੇ ਕੋਲੇ। ਤੇ ਬਾਕੀ ਮੇਰਾ ਖਿਆਲ ਜੇ ਨਾ ਤੁਸੀਂ ਤੁਹਾਡੇ ਵਾਲੇ ਪ੍ਰੋਗਰਾਮ ਦੇ ਵਿੱਚ ਇੱਕ ਤਾਂ ਪੰਜਾਬੀ ਗਾਣਾ ਜਿਹਾ ਸੁਣਾ ਦਿਆ ਕਰੋ, ਉਹਦਾ ਵੀ ਨਜ਼ਾਰਾ ਜੀ।
ਸ਼ੁਰੂਆਤ ਸ਼ੁਰੂਆਤ ਆਪਾਂ ਫਿਰ ਆਪਾਂ ਰਾਮ ਸਿੰਘ ਜੀ ਤੋਂ ਹੀ ਕਰਦੇ ਹਾਂ। ਰਾਮ ਸਿੰਘ ਤੁੰਗਵਾਲੀ, ਮੈਂ ਦੇਖੋ ਜਾਣਦੇ ਹੋ ਭਾਵੇਂ ਨਹੀਂ ਜਾਣਦੇ, ਕੁਛ ਵੀ ਹੈ, ਅੱਜ ਆਏ ਹੋ ਤਾਂ ਸੁਣਾ ਦਿਓ।
ਮੈਂ ਗਾਣਾ ਕਿਹੜਾ ਜਾਣਦਾ ਮੈਨੂੰ ਸਾਲਾ। ਹੈਂ। ਮੈਂ ਕ- ਕੋਈ ਕਲਾਕਾਰ ਨਹੀਂ, ਨਾ ਮੈਂ ਕੋਈ ਸੁਣਾਵਾਂ। ਮੈਂ ਤਾਂ ਆਪਣੀ ਜਿਹੜੀ ਕੰਟੀਨ ਦੁਬਾਰੇ ਖੁੱਲ ਗਈ, ਇੰਨਾ ਚਾਅ ਹੋ ਗਿਆ ਜਦ ਗੱਲ ਹੀ ਮੁਕਾ ਦੇ।
ਬਾਗੀਆਂ ਪਾਉਣ ਨੂੰ ਜੀ ਕਰਦਾ।
ਹਾਂ, ਬਾਗੀਆਂ ਪਾਉਣ ਨੂੰ ਜੀ ਕਰਦਾ, ਕਿਉਂਕਿ ਅੱਗੇ ਬੈਠਦੇ ਸੀ ਸਾਰੇ ਭਰਾ ਬੈਠਦੇ ਸੀ ਰਲ ਮਿਲ ਕੇ, ਤੇ ਜਿਹੜੀ ਦੁਬਾਰੇ ਖੁੱਲ ਗਈ, ਪਹਿਲਾਂ ਤਾਂ ਆਪਾਂ ਇਸੇ ਵਾਸਤੇ ਖੁਸ਼ੀ ਮਨਾਉਣੇ ਆ, ਤੇ ਕਿਉਂਕਿ ਇੱਥੇ ਬੈਠਾ ਕਰਾਂਗੇ, ਹੁਣ ਲਾਇਆ ਕਰਾਂਗੇ ਰੌਣਕਾਂ।
ਹੂੰ ਹੂੰ ਕੋਈ ਜਵਾਨੀ ਵੇਲੇ ਦੀ ਗੱਲ ਯਾਦ ਕਰ ਲਓ, ਜਿਹੜੀ ਜ- ਜਵਾਨੀ ਵੇਲੇ ਦੀ ਗੱਲ, ਮਾਈਕ ਨੇੜੇ ਕਰ ਲਓ, ਜਵਾਨੀ ਵੇਲੇ ਦੀ ਗੱਲ ਯਾਦ ਰੱਖ ਲਓ।
ਹੈਂ, ਜਵਾਨੀ ਵੇਲੇ ਦੀ ਹੁਣ ਤਾਂ ਕੋਈ ਨਹੀਂ ਯਾਦ ਭਰਾਵਾ।
ਨਹੀਂ ਹਲੇ ਵੀ ਜਵਾਨੀ ਹੋ।
ਹੈਂ ਹੈਂ, ਮੈਂ ਹੁਣ ਵੀ ਜਵਾਨੀ ਅੱਜ ਵੀ।
ਜ਼ੋਰ ਸੀ ਵੇ ਜ਼ਾਲਮਾ
ਹੈਂ।
ਵੰਜਲੀ ਵਰਗਾ
ਕਾ ਬੋਲ ਸੀ ਵੇ
ਬੋਲ ਜੀ
ਜ਼ਾਲਮਾ, ਜਦੋਂ ਜਵਾਨੀ
ਜ਼ਾਲਮਾ ਤੇ
ਜਵਾਨੀ ਜੋਰ ਸੀ
ਜ਼ੋਰ ਸੀ
ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ।
ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ।
ਅੱਗੇ ਸਾਨੂੰ ਆਉਂਦੀ ਨਹੀਂ ਇਹ ਬੋਲੀ, ਨਾਨੀ ਦਰ ਡੱਡ ਡਰ ਡਰ ਜਦੋਂ ਡੱਡ ਡਰ ਡੱਡ ਡਰ।
ਤੂੰ ਗਾ, ਤੂੰ ਗਾ, ਤੂੰ ਗਾ, ਤੂੰ ਗਾ।
ਸੋ ਅ, ਬਿਲਕੁਲ।
ਨੀਲ ਨੇ ਪੰਜਾਬੀ ਦੀ ਗੱਲ ਕੀਤੀ ਆ। ਇੱਕ ਪੰਜਾਬੀ ਦੀ ਨਜ਼ਮ ਹੈ ਪਾਕਿਸਤਾਨ ਦੀ, ਬੜੀ ਮਸ਼ਹੂਰ ਤੇ ਮਕਬੂਲ ਹੋਈ ਹੈ, ਉਹ ਸੁਣਾ ਰਿਹਾ ਜੀ ਕਿ ਕਦੇ ਤਾਂ ਪੇਕੇ ਜਾ ਨੀ ਬੇਗਮ, ਕਦੇ ਤਾਂ ਪੇਕੇ ਜਾ ਨੀ ਬੇਗਮ, ਆਵੇ ਸੁੱਖ ਦਾ ਸਾਹ ਨੀ ਬੇਗਮ।
ਵਾਹ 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 ਵਾਹ।
ਇਕੱਠਿਆਂ ਰਹਿ ਰਹਿ ਥੱਕ ਗਿਆ ਹੁਣ, ਕੋਲੇ ਬਹਿ ਬਹਿ ਅੱਕ ਗਿਆ ਹੁਣ, ਟਿੰਡਿਆਂ ਵਾਂਗੂ ਪੱਕ ਗਿਆ ਹੁਣ, ਤੇ ਭਰ ਵੀ ਨੱਕੋ ਨੱਕ ਗਿਆ ਹੁਣ, ਠੰਡ ਕਾਲਜੇ ਪਾ ਨੀ ਬੇਗਮ, ਕਦੇ ਤਾਂ ਪੇਕੇ ਜਾ ਨੀ ਬੇਗਮ।
ਪੱਕ ਗਿਆ ਹੁਣ, ਨੱਕ ਕਦੇ ਤਾਂ ਪੇਕੇ ਜਾਣ। ਨਹੀਂ, ਤੁਹਾਨੂੰ ਕੀ ਲੱਗਦਾ ਅੱਜ ਦੇ ਇਸ ਪ੍ਰੋਗਰਾਮ ਦਾ ਅਸੀਂ ਮਜਮੂਨ ਇਹ ਲਿਖ ਦਈਏ ਕਿ ਕਦੇ ਤਾਂ ਪੇਕੇ ਜਾ ਨਹੀਂ ਬੇਗਮ?
ਹਾਂ, ਕੀ ਖੱਟਿਆ ਇਹ ਸ਼ਾਦੀ ਕਰਕੇ, ਇੱਕੋ ਛੱਪੜ ਦੇ ਵਿੱਚ ਤਰ ਕੇ, ਜ਼ਿੰਦਗੀ ਕੱਢ ਲਈ ਡਰ ਡਰ ਕੇ, ਜੀਨੇ ਆ ਹੁਣ ਵੀ ਮਰ ਮਰ ਕੇ, ਨਿਗਾਹ ਮੇਰ ਦੀ ਪਾ ਨੀ ਬੇਗਮ, ਕਦੇ ਤਾਂ ਪੇਕੇ ਜਾ ਨੀ ਬੇਗਮ।
ਕਿਆ ਬਾਤ, ਕਿਆ ਬਾਤ, ਕਿਆ ਬਾਤ! ਚੱਕ ਲਿਆ ਕਰੋ ਯਾਰ।
ਹੋਰ ਯਾਦ ਜੇ ਆ ਗਿਆ ਤਾਂ ਫੇਰ ਸੁਣਾਵਾਂਗੇ ਵਿੱਕੀ ਜੀ।
ਹੂੰ ਨਹੀਂ, ਹੁਣ ਤੁਸੀਂ ਜਦੋਂ ਘਰ ਜਾਣਾ ਤੇ ਜੇ ਬੇਗਮ ਨੇ ਇਹ ਪੁੱਛ ਲਿਆ ਵੀ ਮੈਂ ਤਾਂ ਪੇਕੇ ਚਲੀ ਜੂੰਗੀ ਤੇ ਫਿਰ ਮੈਂ ਆਉਣਾ ਨਹੀਂ ਜਦੋਂ, ਤੁਸੀਂ ਕੀ ਕਰੋਗੇ ਇੱਥੇ?
ਮੇਰਾ ਕਿਵੇਂ ਸਰੂਗਾ?
ਸੋ ਪਰ ਗਾਲ ਨਹੀਂ ਕੱਢਣੀ।
ਪਰ ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ।
ਸੋ ਸੋ ਦੇਖੋ, ਗੱਲ ਮਹਿਫਲਾਂ ਇਸੇ ਕਰਕੇ ਸਜਦੀਆਂ ਪਈਆਂ, ਕੋਸ਼ਿਸ਼ਾਂ ਇਹੀ ਵੀ ਰਲ ਮਿਲ ਕੇ ਪਿਆਰ ਮੁਹੱਬਤ। ਆ ਦੇਖੋ, ਸਾਡੇ ਹੋਰ ਭਰਾ ਵੀ ਇੱਥੇ ਆਏ ਨੇ। ਮਹਿਫਲ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਡਾਕਟਰ ਸਾਹਿਬ ਕੋਲ ਬੜੇ ਕਿੱਸੇ ਹੋਣਗੇ। ਡਾਕਟਰ ਸਾਹਿਬ, ਕੋਈ ਆ ਜਾਓ, ਕੋਈ ਹਿੰਦੀ, ਤੁਸੀਂ ਹਿੰਦੀ ਸੁਣਾਣਾ? ਨਿੰਦੀ, ਨਿੰਦੀ ਹੋਣੀ। ਆ ਗਿਆ, ਆ ਗਿਆ, ਆ ਗਿਆ। ਲਓ ਜੀ, ਹਾਂਜੀ,
ਚਲ ਇਧਰੋਂ ਪਹਿਲਾਂ ਸੁਣ ਲਓ ਕੁਛ, ਦਾ ਫਾਇਦਾ ਹੋਇਆ ਕੋਈ?
ਛੋਟਾ ਜਿਹਾ ਸੁਣਾਓ ਜੀ। ਬਾਈ ਜੀ, ਬੰਦ ਕਰ ਦਿਓ ਇਹਨੂੰ, ਬੰਦ ਕਰ ਦਿਓ, ਇੱਥੇ ਆ ਕੇ ਨੱਚ ਲਓ। ਇਹਨੂੰ ਹੌਲੀ ਕਰ। ਆ ਜਾਓ, ਇੱਧਰ ਆਓ, ਇੱਧਰ ਆਓ।
ਚਲੋ ਸ਼ੁਰੂ ਕਰਦੇ ਹਾਂ ਜੀ। ਬਹੁਤ ਪਿਆਰਾ Song।
ਮੈਂ ਮੈਂ ਤਾਂ ਹੀ ਕਹਿੰਦਾ ਇੱਥੇ ਆ ਕੇ ਇੰਜੋਏ ਕਰ ਲਓ।
ਲਾ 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 ਲਾ।
ਸਾਡੇ
जीवन के दिन छोटे सही, हम भी बड़े दिल वाले, मुझसे कहीं कहते नहीं, हम भी बड़े दिल वाले।
ਆ ਜਾਓ ਪੁੱਤਰ।
जीवन के दिन छोटे सही, हम भी बड़े दिल वाले।
ਕੀ ਕਰਦੀ ਹੈ ਬੱਚੀ? ਆ ਜਾਓ ਪੁੱਤਰ।
कल की हमें कैसे फिक्र, कैसे हमें दिल वाले।
ਵਾਹ ਵਾਹ ਵਾਹ।
जीवन का रंगीन मौसम, ये खूबसूरत जमाना, जीने का रंगीन मौसम, ये खूबसूरत जमाना।
ਭੁੱਲ ਗਏ?
सॉरी।
ਕੋਈ ਨਹੀਂ, ਕੋਈ ਮਾਫ ਕੀਤਾ, ਕੋਈ ਨਹੀਂ, ਕੋਈ ਨਹੀਂ, ਮਾਫ ਕੀਤਾ, ਮਾਫ ਮਾਫੀ ਦੇ ਦਿੱਤੀ, ਮਾਫੀ ਦੇ ਦਿਓ, ਮਾਫੀ ਦੇ ਦਿਓ, ਮਾਫੀ ਦੇ ਦਿਓ, ਮਾਫੀ ਦੇ ਦਿਓ ਯਾਰ, ਮਾਫੀ ਦੇ ਦਿਓ।
जीने का रंगीन मौसम, ये खूबसूरत जमाना, जीना जिसे आता है वो अपने ही मौज मना ले।
ਹਾਂ,
फूकल जाता फूल जाता, सॉरी।
ਕੋਈ ਨਹੀਂ, ਦੁਬਾਰਾ ਫਿਰ ਮਾਫ ਕੀਤਾ, ਦੁਬਾਰਾ ਦੁਬਾਰਾ ਫੇਰ ਮਾਫ ਕੀਤਾ। ਇਹ ਭਰਾ ਸਾਡੇ ਬੜੇ ਚੁੱਪ ਬੈਠੇ ਆ, ਅੱਜ ਤਾਂ ਪੂਰੇ ਕਲਾਕਾਰ ਬਣ ਕੇ ਆਏ ਮਹਾਜਨ ਸਾਹਿਬ, ਕੁੜਤਾ ਪਜਾਮਾ। ਅਸੀਂ ਗੱਲ ਅਸੀਂ ਕਿਉਂ ਗਰਗ ਸਾਹਿਬ ਆਪਾਂ ਇਹ ਗੱਲ ਕਰ ਰਹੇ ਸੀਗੇ ਹੈਂ
ਇਹ ਤਾਂ ਅੱਜ ਦਿੱਲੀ ਯੂਨੀਵਰਸਿਟੀ ਦੇ ਨੇਤਾ ਲੱਗਦੇ ਆ, ਉਹ ਜਿਹੜੇ ਪੁਰਾਣੇ ਜ਼ਮਾਨੇ ਵਾਲੇ, ਬਸ ਇੱਕ ਝੋਲਾ ਜਿਹਾ ਰਹਿ ਗਿਆ ਆ, ਪਿਆ ਹੀ ਹੈ ਖੈਰ, ਉਹ ਪਿਆ ਹੀ ਹੈ, ਪਿਆ ਹੀ ਹੈ, ਪਿਆ ਹੀ ਹੈ।
ਖੱਦਰ ਵਾਲਾ ਆ ਹੈਗਾ ਨਾਲ, ਹੈਗਾ ਹੈਗਾ ਉਹ ਵੀ ਹੈਗਾ।
ਵਾਹ ਵਾਹ।
ਹਾਂ ਬਿਲਕੁਲ ਮਹਾਜਨ ਸਾਹਿਬ, ਜਾਂ ਤੁਸੀਂ ਮੈਨੂੰ ਲੱਗਦਾ ਪ੍ਰਚੰਡਾ ਸਾਹਿਬ ਪਿਛਲੀ ਵਾਰੀ ਨਹੀਂ ਸੀ ਆਏ, ਫਿਰ ਸੁਣਾਓ ਫਿਰ ਕੁਛ।
ਨਹੀਂ ਆਇਆ ਸੀ। ਇਹਨਾਂ ਨੇ ਤਾਂ ਭਗਾਈ ਵਾਲੀ ਮਾਰੀ ਸੀ।
ਨਹੀਂ, ਆਪਣਾ ਅਹ, ਢੀਂਗਰਾ ਜੀ ਨੇ ਹੁਣੇ ਇੱਕ ਉਹ ਨਜ਼ਮ ਸੁਣਾਈ ਹੈ ਵੀ ਕਦੇ ਤਾਂ ਬੇਗਮ ਜਾ ਉਹ ਪੇਕੇ ਜਾ ਨੀ ਬੇਗਮ।
ਹੂੰ ਪੇਕੇ ਜਾ ਨਹੀਂ ਬੇਗਮ
ਇਹ ਪਤਾ ਕਿਉਂ ਕਹਿ ਰਹੇ ਹੈ? ਇਹਨਾਂ ਦੀ ਇੱਕ ਟੀਸ ਹੈ ਪੁਰਾਣੀ ਜਵਾਨੀ ਦੀ, ਉਹ ਮੈਂ ਦੱਸ ਦਿਆਂ।
ਦੱਸ ਦਿਓ, ਦੱਸ।
डाली डाली पे नजर डाली,
ਵਾਹ ਵਾਹ ਵਾਹ, ਡਾਲੀ ਡਾਲੀ ਪੇ ਨਜ਼ਰ ਡਾਲੀ।
नजर डाली, जिसने भी डाली
ਹੂੰ
नहीं,
ਅੱਛਾ, ਇਹਨਾਂ ਨੂੰ ਪਤਾ ਜਿਨ੍ਹਾਂ ਨੇ ਡਾਲੀ
ਹਾਂ, ਜਿਸਨੇ ਵੀ ਨਜ਼ਰ ਬੁਰੀ ਡਾਲ।
ਨਜ਼ਰ ਬੁਰੀ ਡਾਲੀ ਹੈ, ਤੁਸੀਂ ਸੁਣਾ ਦਿਓ।
ਹਾਂਜੀ ਹਾਂਜੀ।
हाँ, डाली डाली पे नजर डाली, जिसने भी डाली बुरी नजर डाली, जिस डाली पर हमने नजर डाली, मतलब जिस डाली पर हमने नजर डाली, कमबख्त माली ने वही डाली काट डाली।
ਹਾਂ ਹਾਂ ਹਾਂ, ਵਾਹ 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 ਵਾਹ, ਉਹ ਉਸ ਕਰਕੇ ਹੈ ਆ।
ਤਾਂ ਇਹ ਉਹ ਕਰਕੇ ਹੈ।
ਫਿਰ ਉਹ ਨਾ ਮੈਂ ਉਹੀ ਦੇਖ ਰਿਹਾ ਸੀ, ਕਹਿੰਦਾ ਮਹੱਲੇ ਦੇ ਵਿੱਚ ਨਾ ਜਵਾਨੀ ਵੇਲੇ ਦੀਆਂ ਗੱਲਾਂ ਜਦੋਂ ਬੰਦੇ ਸੁਣਾਉਂਦੇ ਹੁੰਦੇ ਨੇ, ਕਹਿੰਦਾ ਮੈਂ ਮੈਂ ਇੱਕ ਉਹੀ ਸੁਣ ਰਿਹਾ ਸੀਗਾ ਵੀ ਜਿਹੜੀ ਹੁੰਦਾ ਨਾ ਜਵਾਨੀ ਵੇਲੇ, ਮੈਂ ਇੱਕ ਮਜ਼ਾਹੀਆ ਪ੍ਰੋਗਰਾਮ ਦੇਖ ਰਿਹਾ ਸੀ, ਸੁਣਨ ਵਾਲੀ ਗੱਲ ਹੈ, ਮਜ਼ਾਹੀਆ ਪ੍ਰੋਗਰਾਮ ਦੇਖ ਰਿਹਾ ਸੀ ਤੇ ਉਹਦੇ ਵਿੱਚ ਉਹ ਕਹਿੰਦੇ ਵੀ ਹੁੰਦਾ ਨਾ ਮਹੱਲੇ ਦੇ ਵਿੱਚ ਆਪਣੀਆਂ ਆਪਣੀਆਂ ਵੰਡ ਲੈਂਦੇ, ਪੀਲੀ ਵਾਲੀ ਤੇਰੀ, ਕਾਲੀ ਵਾਲੀ ਮੇਰੀ, ਲਾਲ ਵਾਲੀ ਤੇਰੀ। ਤੇ ਕਹਿੰਦਾ ਫਿਰ ਉਹਦੇ ਚ ਕੀ ਹੁੰਦਾ ਵੀ ਜਦੋਂ ਹੁੰਦਾ ਹਵਾਨਾ ਤਾਂ ਕੁਛ ਨਹੀਂ, ਕਿਸੇ ਨੇ ਪ੍ਰਪੋਜ਼ ਨਹੀਂ ਕਰਨਾ, ਕੋਈ ਕੁਛ ਨਹੀਂ ਕਰਨਾ, ਤੇ ਵੇਲਾ ਇਹ ਆਉਂਦਾ ਜਦੋਂ ਵਿਆਹ ਹੁੰਦਾ ਤੇ ਫਿਰ ਉਹਦੇ ਹੀ ਪਿਓ ਕਹਿੰਦਾ ਚਲੋ ਚਲੋ ਯਾਰ ਤੁਹਾਡੀ ਭੈਣ ਦਾ ਵਿਆਹ, ਕੁਰਸੀਆਂ ਹਟਾਓ, ਚਲੋ ਚਲੋ ਤੁਹਾਡੀ ਭੈਣ ਦਾ ਵਿਆਹ, ਕੁਰਸੀਆਂ ਹਟਾਓ। ਸੋ ਉਹ ਹਾਲ ਆ ਉਸ ਡਾਲੀ ਨੂੰ ਜਿਹੜਾ ਕੱਟਤਾ, ਇਹ ਉਹ ਵਾਲੀ ਗੱਲ ਆ। ਸੋ ਬਖਸ਼ੀ ਸਾਹਿਬ, ਬਖਸ਼ੀ ਸਾਹਿਬ ਬਾਰੇ ਮੈਂ ਥੋੜ੍ਹਾ ਜਿਹਾ ਦੱਸਦਾ, ਇਹਨਾਂ ਦਾ ਬੇਟਾ ਜਿਹੜਾ ਬਾਲੀਵੁੱਡ ਦੇ ਵਿੱਚ ਬਹੁਤ ਨਾਮ ਖੱਟ ਰਿਹਾ, ਬੇਟੇ ਦਾ ਨਾਮ ਦੱਸ ਦਿਓ ਤੇ ਕੀ ਕਰਦਾ ਵੀ ਦੱਸ ਦਿਓ।
ਹਾਂਜੀ ਹਾਂਜੀ ਜੀ, thank you so much Shaminder ਜੀ, ਤੁਸੀਂ ਮਤਲਬ ਐਡਾ ਵਧੀਆ ਪ੍ਰੋਗਰਾਮ ਕਰ ਰਹੇ ਹੋ ਔਰ ਨੋ ਡਾਊਟ ਸਾਡੇ ਤਾਂ ਇਹ ਸਾਰੇ ਮਿੱਤਰ ਨੇ ਜੀ।
ਇੱਕ ਮਿੰਟ ਇੱਕ ਮਿੰਟ, ਮੈਂ ਮੇਰੀਆਂ ਭੈਣਾਂ ਨੂੰ ਬੇਨਤੀ ਕਰੂੰਗਾ ਮੂਵੀ ਬਣਾ ਰਹੀਆਂ, ਨਾਲ ਇੱਧਰ ਵੀ ਆ ਜਾਣ।
ਹਾਂ ਹਾਂ, ਬਿਲਕੁਲ ਬਿਲਕੁਲ।
ਸਾਡੀਆਂ ਭੈਣਾਂ ਉੱਥੋਂ ਬੈਠੀਆਂ ਮੂਵੀ ਬਣਾ ਰਹੀਆਂ ਤੇ ਭੈਣਾਂ ਨੂੰ ਸੱਦਾ, ਕਿਉਂਕਿ ਜੀ ਸਦਕੇ ਜਦੋਂ ਮਰਜ਼ੀ ਤੁਸੀਂ ਇੱਥੇ ਆਪਣੀ ਗੱਲ ਵੀ ਰੱਖ ਸਕਦੇ ਹੋ ਭੈਣ ਜੀ, ਕੋਈ ਚੁਟਕਲਾ ਕੋਈ ਗੱਲਬਾਤ ਆਪਾਂ ਸੁਣਾ ਸਕਦੇ ਹਾਂ ਜੀ, ਪਲੀਜ਼।
ਐਕਚੁਅਲੀ ਬੇਟਾ ਜੀ ਬਾਲੀਵੁੱਡ ਦੇ ਵਿੱਚ ਉਹਨੇ ਕਾਫੀ ਸੀਰੀਅਲਸ ਕੀਤੇ ਆ, ਬਟ ਹੁਣ ਉਹ ਸੈਲੀਬ੍ਰਿਟੀ ਐਂਕਰ ਹੈ ਔਰ ਮੇਰੇ ਖਿਆਲ ਆਲਮੋਸਟ ਸਾਰੇ ਜਿੰਨੇ ਵੀ ਸੈਲੀਬ੍ਰਿਟੀਜ਼ ਹੈ, ਸਭ ਦੇ ਨਾਲ ਉਹਨੇ ਕੰਮ ਕੀਤਾ ਤੇ ਕਰ ਰਿਹਾ, ਚਾਹੇ ਉਹ ਗੁਰਦਾਸ ਮਾਨ, ਕਰਨ ਔਜਲਾ, ਕੁਮਾਰ ਵਿਸ਼ਵਾਸ, Sachin Tendulkar, there are so many, ਵੱਡੀ ਸਾਰੀ ਲਿਸਟ ਹੈ।
ਹੂੰ
ਬਟ ਐਨੀਵੇਜ਼, ਅੱਜ ਆਪਾਂ ਸਾਰੇ, ਮਤਲਬ ਮੈਂ ਤਾਂ ਆਲਵੇਜ਼ ਇਹਨਾਂ ਦਾ thanks ਕਰਦਾ, ਬਟ ਥੋੜਾ ਜਿਹਾ ਹੱਸੀ ਮਜ਼ਾਕ ਜਿਹਾ ਹੋ ਜੇ ਹਨਾ, ਤੇ ਬਾਕੀ ਤਾਂ ਸਾਰੇ ਧੁਰੰਦਰ ਹੀ ਬੈਠੇ ਆ ਇੱਥੇ ਹੈ। ਆਪਾਂ ਨਾ ਜੀ ਸ਼ਮਿੰਦਰ ਜੀ, ਜਿਹੜੇ ਪੰਜਾਬੀ ਹੈ ਨਾ, ਇਨੋਸੈਂਟ ਹੁੰਦੇ ਆ।
ਮਾਂ ਸਦਕੇ
ਦੇਖੋ, ਸੇਵਾ ਸੁਵਾ ਵੀ ਬਹੁਤ ਕਰਦੇ ਆ ਤਾਂ, ਪਰ ਇਨੋਸੈਂਸੀ ਕਿਤੇ ਨਾ ਕਿਤੇ ਝਲਕਦੀ ਹੈ।
ਜੀ।
ਐਦਾਂ ਹੀ ਨਾ ਇੱਕ ਵਾਰ ਇੱਕ ਪ੍ਰਾਹੁਣਾ ਵਿਚਾਰਾ ਚੰਡੀਗੜ੍ਹ ਤੋਂ ਆਇਆ ਤੇ ਰਾਤ ਹੋ ਗਈ ਮਹਾਜਨ ਸਾਹਿਬ, ਤੇ ਉਹ ਪਿੰਡ 'ਚ ਉਹਦੇ ਸਸੁਰਾਲ ਸੀ ਤੇ ਉਹ ਪਿੰਡ ਆ ਗਿਆ ਤੇ ਉਹ ਨਾਈਟ ਸੂਟ ਹੈ ਨਹੀਂ ਸੀ, ਤੇ ਉਹਨੇ ਆਪਣੇ ਸਾਲੇ ਨੂੰ ਕਿਹਾ, ਭਈ ਮੈਨੂੰ ਰਾਤੀ ਨੀਂਦ ਨਹੀਂ ਆਉਂਦੀ, ਮੈਨੂੰ ਕੋਈ ਪਜਾਮਾ ਪਜੂਮਾ ਦੇ ਦੇ ਆਪਣਾ, ਤਾਂ ਕਿ ਮੈਂ ਆਰਾਮ ਕੰਫਰਟੇਬਲੀ ਸੋ ਜਾ।
ਹੂੰ ਹੂੰ ਠੀਕ।
ਤੇ ਉਹਨੇ ਵਿਚਾਰੇ ਨੇ ਪਜਾਮਾ ਦੇਤਾ ਜੀ। ਤੇ ਸਵੇਰੇ ਜਿਵੇਂ ਪਿੰਡ ਵਾਲੇ ਹੁੰਦੇ ਆ, ਪ੍ਰਾਹੁਣਿਆਂ ਨੂੰ ਮਿਲਣ ਆਉਂਦੇ ਹੀ ਆ, ਉਹ ਦੋ ਤਿੰਨ ਆ ਗਏ ਜੀ, ਉਹਨਾਂ ਨੂੰ ਇੰਟਰੋਡਿਊਸ ਕਰਾਉਣ ਲੱਗ ਗਿਆ। ਕਹਿੰਦਾ ਜੀ ਇਹ ਸਾਡਾ ਪ੍ਰਾਹੁਣਾ ਚੰਡੀਗੜ੍ਹ ਤੋਂ, ਪਰ ਪਜਾਮਾ ਮੇਰਾ ਹੈ।
ਹੂੰ <laughs> ਅੱਛਾ, ਇਹ ਗੱਲ ਕੰਪਲੀਟ ਹੋ ਗਈ ਕਿ ਸਹੀ ਹੋ ਗਈ?
ਹਾਂ, ਨਹੀਂ ਹਜੇ ਹੈਗੀ ਹੈ ਜੀ, ਹੈਗੀ ਹੈਗੀ ਹਜੇ, ਹਜੇ ਤਾਂ ਸ਼ੁਰੂ ਹੋਇਆ ਜੀ।
ਅੱਛਾ, ਫਿਰ ਮੈਂ ਸੁਣਾਉ ਤੁਹਾਨੂੰ। ਹੂੰ
ਤੇ ਉਹ ਜੀ ਚਲੇ ਗਏ ਮਿਲ ਕੇ, ਤੇ ਪ੍ਰਾਹੁਣੇ ਨੇ ਉਹਨੂੰ ਫੜ ਲਿਆ, ਕਹਿੰਦਾ ਯਾਰ ਤੂੰ ਮੈਨੂੰ ਇੰਟਰੋਡਿਊਸ ਕਰਾਉਣਾ, ਤੂੰ ਸਿੰਪਲ ਕਰਾ ਦੇ, ਤੂੰ ਪਜਾਮਾ ਵਿੱਚ ਕਿਉਂ ਲਿਆਈ ਜਾਂਦਾ?
ਹੂੰ ਹੂੰ
ਕਹਿੰਦਾ ਠੀਕ ਹੈ ਜੀ, ਧਿਆਨ ਰੱਖੂੰ। ਦੋ ਤਿੰਨ ਮਿੰਟ ਬਾਅਦ ਫੇਰ ਦੋ ਤਿੰਨ ਆ ਗਏ ਤੇ ਫੇਰ ਇੰਟਰੋਡਿਊਸ ਕਰਾਉਣ ਲੱਗ ਗਿਆ। ਕਹਿੰਦਾ ਜੀ ਇਹ ਸਾਡੇ ਪ੍ਰਾਹੁਣੇ ਚੰਡੀਗੜ੍ਹ ਤੋਂ, ਪਜਾਮਾ ਇਹਨਾਂ ਦਾ ਹੀ ਹੈ। ਕਹਿੰਦਾ ਯਾਰ ਤੂੰ ਫੇਰ ਉਹੀ ਚੱਕਰ ਪਾਤਾ। ਦੋ ਤਿੰਨ ਮਿੰਟ ਬਾਅਦ ਫੇਰ ਆ ਗਏ ਚਾਰ ਪੰਜ ਜਣੇ ਮਿਲਣ, ਕਹਿੰਦਾ ਜੀ ਇਹ ਸਾਡੇ ਪ੍ਰਾਹੁਣੇ ਹੈ ਤੇ ਚੰਡੀਗੜ੍ਹ ਤੋਂ ਨੇ, ਪਰ ਸਾਡੇ ਪਜਾਮੇ ਦਾ ਕੋਈ ਰੋਲਾ ਨਹੀਂ ਹੈਗਾ ਜੀ। Thank you ਜੀ। ਸੋ ਇਨੋਸੈਂਟ ਹੈ ਜੀ ਆਪਾਂ ਸਾਰੇ।
ਇਹ ਇਹ ਨਾ ਇਹ ਨਾ ਮੈਂ ਸੀਰੀਅਸਲੀ ਮੈਂ ਤੁਹਾਨੂੰ ਗੱਲ ਸੁਣਾਉਣਾ, ਐਕਚੁਅਲ ਚ ਕੀ ਹੈ ਵੀ ਮੈਂ ਜਲੰਧਰ ਦਾ ਰਹਿਣ ਵਾਲਾ ਹਾਂ ਨਾ, ਜਲੰਧਰ ਬੋਰਨ ਆ, ਤੇ ਗੁਰਪ੍ਰੀਤ ਘੁੱਗੀ ਤੇ ਮੈਂ ਅਸੀਂ ਇੱਕੋ ਸਾਈਕਲ ਦੇ ਉੱਤੇ ਦਾਣਾ ਮੰਡੀ ਦੇ ਵਿੱਚ ਮੇਰੀ ਭੂਆ ਸੀਗੀ ਹਨਾ, ਮੈਂ ਅਸੀਂ ਉਦੋਂ ਬਠਿੰਡੇ ਹੀ ਰਹਿੰਦੇ ਸੀ ਤੇ ਇੱਕੋ ਸਾਈਕਲ ਤੇ ਉੱਥੇ ਜਾਂਦੇ ਹੁੰਦੇ ਸੀਗੇ ਜੀ। ਨਿੱਕੂ ਪਾਰਕ ਦੇ ਵਿੱਚ ਇੱਕ ਐਕਟਿੰਗ ਦਾ ਕੈਂਪ ਲੱਗਦਾ ਸੀ ਤੇ ਚਲੋ ਉੱਥੇ ਅਸੀਂ ਜਾਂਦੇ ਸੀਗੇ। ਤੁਹਾਡੇ ਯਾਦ ਹੋਣਾ ਬਠਿੰਡੇ ਦੇ ਵਿੱਚ ਇੱਥੇ ਉਹ ਲੱਗਿਆ ਸੀਗਾ ਇੱਕ ਰੋਜ਼ ਗਾਰਡਨ, ਕਿਹੜਾ ਹੈਗਾ, ਰਜਿੰਦਰਾ ਕਾਲਜ। ਰਜਿੰਦਰਾ ਕਾਲਜ ਦੇ ਵਿੱਚ ਲਾਈਟ ਐਂਡ ਸਾਊਂਡ ਪ੍ਰੋਗਰਾਮ ਲੱਗਿਆ ਸੀ, ਮੈਂ ਵੀ ਕੀਤਾ ਸੀ, ਗੁਰਪ੍ਰੀਤ ਨੇ ਉੱਥੇ ਕੀਤਾ ਸੀ। ਕੁੱਲ ਮਿਲਾ ਕੇ ਇੱਕ ਕੋ ਆਰਟਿਸਟ ਜਿਹੜੇ ਸੀਗੇ ਸਾਡੇ, ਉਹ ਇੱਕ ਦੂਸਰੇ ਨੂੰ ਅਸੀਂ ਜਾਣਦੇ ਸੀ। ਅਸੀਂ ਕੋਈ ਪ੍ਰੋਗਰਾਮ ਪਲਾਨ ਕੀਤਾ ਤੇ ਸਾਡੀ ਇੱਕ ਉੱਥੇ ਕੋ ਆਰਟਿਸਟ ਸੀਗੀ। ਮੈਨੂੰ ਗੁਰਪ੍ਰੀਤ ਕਹਿੰਦਾ ਕਹਿੰਦਾ ਯਾਰ ਆਪਾਂ ਉਹਦੇ ਘਰ ਜਾ ਕੇ ਨਾ ਪ੍ਰੋਗਰਾਮ ਪਲਾਨ ਕਰਨਾ। ਮੈਂ ਕਿਹਾ ਭਰਾਵਾ ਮੇਰੇ ਤਾਂ ਕੱਪੜੇ ਮੈਲੇ ਆ, ਦੋ ਤਿੰਨ ਮੈਂ ਸ਼ਰਟਾਂ ਲੈ ਕੇ ਆਇਆ ਸੀਗਾ। ਇਹ ਬਿਲਕੁਲ ਆਈ ਸਵੇਰ ਬਿਲਕੁਲ ਸੱਚੀ ਗੱਲ ਆ। ਤੇ ਉਹ ਸੈਂਟਰਲ ਟਾਊਨ ਰਹਿੰਦੇ ਸੀ ਉਹ ਕੁੜੀ ਹੋਣੀ, ਤੇ ਮੈਂ ਕਿਹਾ ਵੀ ਮੇਰੇ ਕੋਲ ਹੁਣ ਕਮੀਜ਼ ਭਰਾਵਾ ਹੈ ਨਹੀਂ ਕਿ। ਮੈਨੂੰ ਕਹਿੰਦਾ ਚੱਲ ਤੂੰ ਮੇਰੀ ਪਾ ਲੈ। ਮੈਂ ਕਿਹਾ ਵੀ ਮੇਰੀ ਸੁਣ ਲੈ ਗੱਲ, ਕਿਤੇ ਉੱਥੇ ਜਾ ਕੇ ਤੂੰ ਮੇਰੀ ਬੇਇੱਜ਼ਤੀ ਨਾ ਕਰੀ ਵੀ ਕਮੀਜ਼ ਮੇਰੀ ਪਾਈ ਆ। ਇਹ ਰਿਐਲਿਟੀ ਦੱਸ ਰਿਹਾ। ਅਸੀਂ ਗਏ, ਉਹੀ ਗੱਲ, ਉਹਨਾਂ ਦੀ ਕਰਿਆਨੇ ਦੀ ਦੁਕਾਨ ਸੀ ਘਰ ਦੇ ਬਾਹਰ, ਤੇ ਅਸੀਂ ਉਹਦੇ ਵਿੱਚੋਂ ਦੀ ਜਦੋਂ ਐਂਟਰ ਕਰਕੇ ਪਿੱਛੇ ਗਏ, ਉਹਨੇ ਆਪਣੇ ਮੰਮੀ ਡੈਡੀ ਸਾਰੇ ਭਰਾ ਨਾਲ ਮਿਲਾਇਆ ਵੀ ਅਸੀਂ ਉੱਥੇ ਮਿਲੇ ਸੀਗੇ, ਅਸੀਂ ਆਹ ਪ੍ਰੋਗਰਾਮ ਹੁਣ ਪਲਾਨ ਕਰ ਰਹੇ ਹਾਂ, ਇਹ ਉਹ ਹੈ। ਹਲੇ ਜਾ ਕੇ ਮੈਂ ਨਾ ਬੈੱਡ ਤੇ ਬੈਠਾ ਸੀ, ਉਹਦੇ ਮੰਮੀ ਹੁਣੀ ਵੀ ਉੱਥੇ ਬੈਠੇ ਸੀ। ਜਾ ਕੇ ਮੈਨੂੰ ਐਸ ਵੀ ਗਰਮੀ 'ਚ ਬੈਠੇ, ਮੈਂ ਬੈਠਾ ਹੀ ਆ। ਕਹਿੰਦਾ ਗਰਮੀ ਬਹੁਤ ਆ ਪਰ ਵਿੱਕੀ ਧਿਆਨ ਨਾਲ ਬੈਠੀ, ਪਸੀਨਾ ਬਹੁਤ ਵਾ- ਹੈਗਾ, ਤੂੰ ਮੇਰੀ ਕਮੀਜ਼ ਪਾਈ ਹੈ। ਸੋ ਉਹ ਗੱਲ ਮੇਰੇ ਯਾਦ ਆ ਗਈ, ਇਹ ਇਹ ਮੇਰੇ ਨਾਲ ਬੀਤਿਆ ਤੇ ਮੈਂ ਉਹਦੇ ਨਾਲ ਬਾਹਰ ਆ ਕੇ ਬਹੁਤ ਲੜਿਆ। ਮੈਂ ਕਿਹਾ ਗੁਰਪ੍ਰੀਤ ਤੂੰ ਐ ਨਹੀਂ ਸੀ ਕਹਿਣਾ, ਮੇਰੀ ਬੇਇੱਜ਼ਤੀ ਕਰਾਤੀ। ਪਰ ਕਹਿੰਦਾ ਮੈਂ ਤਾਂ ਹੁਣ ਫੇਰ ਤੈਨੂੰ ਪਹਿਲਾਂ ਵੀ ਕਹੀ ਗਿਆ ਵੀ ਕਮੀਜ਼ ਮੇਰੀ ਆ, ਧਿਆਨ ਨਾਲ ਪਸੀਨਾ ਨਾ ਬਹੁਤਾ ਆ ਜੇ। ਸੋ ਇਹ ਗੱਲਾਂ ਯਾਦ ਆ ਜਾਂਦੀਆਂ ਹੁੰਦੀਆਂ। ਮਹਾਜਨ ਸਾਹਿਬ ਨੂੰ ਕੋਈ ਗੱਲਾਂ ਯਾਦ ਆ ਰਹੀਆਂ ਜਿਹੜਾ ਬੜਾ ਅੰਤਰ ਧਿਆਨ ਹੋਏ ਹੋਏ ਨੇ?
ਮਹਾਜਨ ਸਾਹਿਬ ਨੂੰ ਤੇ ਇਧਰੋਂ ਆਪਣੇ ਬਾਂਸਲ ਜੀ ਜਿਹੜੀ ਕੁਰਬਲ ਕੁਰਬਲ ਕਰੀ ਜਾਂਦਾ ਇਹਨਾਂ ਦਾ ਦਿਲ। ਹਾਂ।
ਅੱਛਾ, ਮਹਾਜਨ ਸਾਹਿਬ ਨੇ ਕੁਝ ਸੁਣਾਉਣਾ ਮੈਨੂੰ ਲੱਗਦਾ।
ਨਹੀਂ, ਮੈਂ ਤਾਂ ਨਹੀਂ ਸੁਣਾਣਾ, ਮੈਂ ਤਾਂ ਦੱਸਦਾ ਹਾਂ ਬਈ परखरी परखिए मत, परखने से कोई अपना नहीं रहता।
ਵਾਹ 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 ਵਾਹ!
परखिए मत, परखने से कोई अपना नहीं रहता। किसी भी आईने में बहुत देर तक एक चेहरा नहीं रहता। बड़े लोगों से दूरी बना के रखिए, जब दरिया समुंदर में मिले तो दरिया दरिया नहीं रहता।
ਕਿਆ ਬਾਤ, ਕਿਆ ਬਾਤ, ਕਿਆ ਬਾਤ, ਕਿਆ ਬਾਤ! ਆਪਣੀ ਹੋਂਦ ਬਣਾ ਕੇ ਰੱਖਣੀ ਚਾਹੀਦੀ ਹੈ। ਵਾਕਈ ਗੱਲ ਮਹਾਜਨ ਸਾਹਿਬ ਦੀ ਸਹੀ ਹੈ ਵੀ ਜਦੋਂ ਵੀ ਦਰਿਆ ਸਮੁੰਦਰ 'ਚ ਰਲ ਜਾਂਦਾ ਤਾਂ ਫਿਰ ਉਹ ਦਰਿਆ ਦਰਿਆ ਨਹੀਂ ਰਹਿੰਦਾ। ਵਾਕਈ ਗੱਲ ਸਹੀ ਹੈ। ਪਰ ਚਲੋ, ਇਹ ਜਦੋਂ ਦਰਿਆ ਸਮੁੰਦਰ 'ਚ ਬਣ ਜਾਂਦਾ ਤਾਂ ਸਮੁੰਦਰ ਦਾ ਆਪਣਾ ਇੱਕ ਬਹੁਤ ਵੱਡਾ ਖਲਾ ਹੁੰਦਾ, ਉਹ ਵੀ ਕਿਸੇ ਕੰਮ ਹੀ ਆਉਂਦਾ। ਪਰ ਭਾਜੀ ਤੁਸੀਂ ਕੁਝ ਸੁਣਾਉਣਾ ਚਾਹੋਗੇ? ਮੈਂ ਦੇਖੋ ਆਪਾਂ ਤਾਂ ਇਹ ਖੁੱਲੀ ਮਹਿਫਿਲ ਹੈ। ਦੇਖੋ ਮੇਨ ਗੱਲ ਇਹ ਹੈ, ਖੁੱਲੀ ਮਹਿਫਿਲ, ਇਸ ਪ੍ਰੋਗਰਾਮ ਨੂੰ ਸੰਡੇ ਅਗਲੇ ਵੀ ਆਪਾਂ ਕਰਾਂਗੇ, ਜਿਹਦੇ ਵਿੱਚ ਲੇਡੀਜ਼, ਜੈਂਟਸ, ਬੱਚੇ, ਬਜ਼ੁਰਗ, ਏਜ ਦਾ ਕੋਈ ਬਾਰ ਨਹੀਂ। ਜਿਹੜੀ ਵੀ ਉਮਰ ਦਾ ਜਿਹੜਾ ਸ਼ਖਸ ਹੈ ਉਹ ਇੱਥੇ ਆ ਸਕਦਾ ਹੈ, ਆਪਣੇ ਦਿਲ ਦੀਆਂ ਗੱਲਾਂ ਸੁਣਾ ਸਕਦਾ, ਆਪਣੇ ਜ਼ਿੰਦਗੀ ਦੇ ਐਕਸਪੀਰੀਐਂਸਿਸ ਸੁਣਾ ਸਕਦਾ। ਕੋਈ ਕਲਾ ਹੈਗੀ ਹੈ ਉਹ ਵੀ ਆ ਸਕਦਾ। ਕੋਈ ਕਲਾਕਾਰ ਜਿਹੜੇ ਨੇ ਐਂ ਕਹ ਲਓ ਵੀ ਗਰੋਇੰਗ ਹਨਾ, ਉੱਭਰਦੇ ਸਿਤਾਰੇ ਨੇ ਜਿਹੜੇ, ਉਹ ਵੀ ਆ ਸਕਦੇ। ਧਿਆਨ ਨਾਲ ਸੁਣ ਰਹੇ ਹੋ, ਕੁਝ ਸੁਣਾਉਣਾ ਚਾਹੁੰਦੇ ਹੋ ਹੈ? ਸੋ ਇਸ ਕਰਕੇ ਦੇਖੋ ਇਸ ਪ੍ਰੋਗਰਾਮ ਦਾ ਟਾਈਮ ਹੈ ਜਿਹੜਾ ਉਹ ਮੈਨੂੰ ਲੱਗਦਾ ਅ, ਖਤਮ ਹੁੰਦਾ ਜਾ ਰਿਹਾ ਤੇ ਲਾਸਟ ਦੇ ਵਿੱਚ ਅਸੀਂ ਸਾਡੇ ਪ੍ਰਦੀਪ ਜੀ ਹੈ ਜਿਹੜੇ, ਉਹਨਾਂ ਤੋਂ ਇੱਕ ਹਿੰਦੀ ਗਾਣਾ ਉਹ ਜ਼ਰੂਰ ਸੁਣਾਂਗੇ। ਜੀ ਪ੍ਰਦੀਪ ਜੀ।
ਸਰ, ਇੱਕ ਪੁਰਾਣਾ ਗਾਣਾ ਹੈ, ਬਹੁਤ ਦਿਲ ਟੁੱਟਿਆ ਗਾਣਾ ਹੈ ਵੈਸੇ।
ਹੂੰ ਬਿਲਕੁਲ।
ਪੰਜਾਬੀ ਨਾਲ ਕਿਹਾ, ਪੰਜਾਬੀ ਗਾਣਾ ਸੁਣਾ ਦਿੰਦੇ।
ਹੂੰ ਅੱਛਾ, ਹੂੰ ਜੀ ਪ੍ਰਦੀਪ ਜੀ।
चांदी की दीवार न तोड़ी, प्यार भरा दिल तोड़ दिया।
ਪਿਆਰ ਭਰਾ ਦਿਲ
चांदी की दीवार न तोड़ी, प्यार भरा दिल तोड़ दिया।
ਪਿਆਰ ਭਰਾ ਲਿਆ।
एक धनवान की बेटी ने निर्धन का दामन छोड़ दिया। चांदी की दीवार न तोड़ी, प्यार भरा दिल तोड़ दिया।
कल तक जिसने कसमें खाई दुख में साथ निभाने की, आज वो अपने सुख की खातिर हो गई एक बेगाने की। शहनाइयों की गूंज में दब के रह गई आह दीवाने की। धन वालों ने दीवाने का गम से रिश्ता जोड़ दिया। एक धनवान की बेटी ने निर्धन का दामन छोड़ दिया।
ਦਾ।
चांदी की दीवार न तोड़ी, प्यार भरा दिल तोड़ दिया।
ਲਓ ਜੀ, ਬਹੁਤ ਅੱਛੀ ਗੱਲ ਆ। ਤਾੜੀਆਂ ਤੋਂ ਸ਼ੁਰੂ ਹੋਏ, ਤਾੜੀਆਂ ਤੋਂ ਆਪਾਂ ਇਸ ਨੂੰ ਵਿਰਾਮ ਦਈਏ। ਪੰਜਾਬੀ ਪੰਜਾਬੀ ਗਾਣਾ ਅਗਲੀ ਵਾਰੀ ਕੋਈ ਵੀ ਭਰਾ, ਭੈਣ, ਬੱਚਾ, ਉਹੀ ਗੱਲ ਫੇਰ ਅਸੀਂ ਪੈਸੇ ਲੱਗਣਗੇ, ਪੈਸੇ ਲੱਗਣਗੇ, ਵੇਖ ਲਓ।
सर एक पैरा और पूरा कर दिए। ल, कोई नहीं। वो क्या समझे प्यार को जिनका सब कुछ चांदी सोना है।
ਕਿਉਂ ਜੀ?
वो क्या समझे प्यार को जिनका सब कुछ चांदी सोना है। सदियों से दिल टूटता आया, दिल का बस ये रोना है। जब तक चाहा दिल से खेला और जब चाहा तोड़ दिया। एक धनवान की बेटी ने निर्धन का दामन छोड़ दिया।
ਦਾ
चांदी की दीवार न तोड़ी, प्यार भरा दिल तोड़ दिया।
ਵਾਹ ਜੀ ਵਾਹ, ਵਾਹ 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 ਵਾਹ, ਬਾਦਸ਼ਾਹ।
ਬਾਂਸਲ ਸਾਹਿਬ ਸਾਡੇ ਕਾਫੀ ਬੰਦਿਆਂ ਦੇ ਮਨ ਦੀ ਵਿਵੇਚਨਾ ਦੀ ਮੁਕਤੀ ਕਰਨ ਕਰਨਗੇ ਧੀਰੇ ਧੀਰੇ, ਤੁਸੀਂ ਦੇਖਿਓ ਹੌਲੀ ਹੌਲੀ ਇਹ, ਕਿਉਂਕਿ ਇਹ ਅੱਜ ਕੱਲ ਸਿਟੀ ਗਾਇਕ ਦੇ ਨਾਮ ਨਾਲ ਪਪੂਲਰ ਹੁੰਦੇ ਜਾ ਰਹੇ ਨੇ ਔਰ ਕਈਆਂ ਦਾ ਕਥਾਰਸਿਸ ਕਰਨਗੇ, ਕਈਆਂ ਦੇ ਮਨਾਂ ਦੀਆਂ ਗੱਲਾਂ ਬਾਹਰ ਲੈ ਕੇ ਆਣਗੇ ਦਿਲਾਂ ਨੂੰ।
ਸੋ ਆਜੋ ਜੀ, ਤੁਸੀਂ ਕੁਝ ਸੁਣਾਉਣਾ ਹੈ? ਕੋਈ ਹੱਡ ਬੀਤੀ, ਕੋਈ ਜੱਗ ਬੀਤੀ? ਕਿਉਂਕਿ ਆਪਾਂ ਤੁਸੀਂ ਸੁਣਾਣਾ ਕੁਝ?
ਨਹੀਂ, ਆਹ ਪੇਪਰ ਆ ਜਿਹੜਾ ਪ੍ਰਾਈਵੇਟ ਸਕੂਲਾਂ 'ਚ ਐਡਮਿਸ਼ਨ ਵਾਸਤੇ ਆਇਆ, ਉਹਦੀ ਕਾਪੀ ਦੇ ਰਿਹਾ, ਤੁਸੀਂ ਮੈਨੂੰ ਪੜ੍ਹ ਕੇ ਫੋਨ ਕਰ ਲਿਓ, ਮੈਂ ਤੁਹਾਨੂੰ ਸੌ ਆ ਰੱਖ।
ਹਾਂਜੀ, ਠੀਕ ਹੈ ਜੀ। ਚਲੋ, ਇਹ ਭਾਜੀ ਹੁਣਾਂ ਦੀ ਕੋਈ ਖਬਰ ਹੈ, ਮੈਂ ਮੈਂ ਰੱਖ ਲੈਣਾ ਭਾਜੀ, ਤੇ ਇਹ ਆਪਾਂ ਦੇਖ ਲੈਂਦੇ ਕੀ ਮਸਲਾ ਹੈ। ਪਰ ਆਪਾਂ ਹਰ ਸੰਡੇ ਸੱਤ ਵਜੇ ਇਦਾਂ ਹੀ ਇੱਥੇ ਮਿਲਣਾ ਹੈ। ਖੁੱਲਾ ਸੱਦਾ ਜੀ ਸਦਕੇ ਸਾਰੇ ਜਣਿਆਂ ਲਈ ਹੈ। ਆਓ, ਇੱਥੇ ਮਹਿਫਿਲ ਲਾਇਆ ਕਰਾਂਗੇ, ਭੁੱਲਣਾ ਨਹੀਂ ਮਹਿਫਿਲ ਸੰਡੇ ਦੀ, ਪਰ ਗਾਲ ਨਹੀਂ ਕੱਢਣੀ।
ਗਾਲ ਨਹੀਂ ਕੱਢਣੀ ਵੀਰ ਜੀ, ਗਾਲ ਨਹੀਂ ਕੱਢਣੀ।
ਸੋ ਦਿਓ ਇਜਾਜ਼ਤ, ਦਿਓ ਇਜਾਜ਼ਤ, ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਚਾਹ ਪੇਮੈਂਟ ਵਾਲਾ ਬੰਦਾ ਕਿੱਥੇ ਹੈ?
ਆਹ ਦੇਖੋ।